ਕਈ ਯੂਟਿਊਬਰ ਵੀਡੀਓ ਬਣਾਉਂਦੇ ਨੇ ਅਸੀਂ ਪੰਜੀਰੀ ਲਈ ਨੇ ਆਰਡਰ ਕਰਨਾ ਕਰ ਦੋ ਹਨਾ।
ਨਹੀਂ ਅਸੀਂ ਆਰਡਰ ਨਹੀਂ ਕਰਾਂਗੇ ਅਸੀਂ ਤਾਂ ਪਿਆਰ ਨਾਲ ਬਣਾ ਕੇ ਖਵਾਵਾਂਗੇ।
ਅਸੀਂ ਤਾਂ ਪਿਆਰ ਨਾਲ ਦੇ ਦਾਂਗੇ ਫ੍ਰੀ ਖਵਾ ਦਾਂਗੇ ਇਸ ਤਾਂ ਹਨਾ। ਆਓ ਸਹੀ।
ਨਾਲੇ ਸਾਨੂੰ ਮਿਲ ਜਿਓ ਨਾਲੇ ਪੰਜੀਰੀ ਖਾ ਜਿਓ।
ਨਾਲੇ ਵਧੀਆ ਚਾਹ ਪੂਰੀ ਤੱਕ ਵਧੀਆ।
ਕੌਫੀ
ਕਾਫੀ ਬਣਾਵਾਂਗੇ ਹਾਂ। ਸਾਰੀ ਪੰਜੀਰੀ ਦੇਖੋ ਜੀ ਮਿਕਸ ਕਰ ਲਈ ਸਾਰੀ ਬਣ ਗਈ ਪੰਜੀਰੀ ਡੱਬੇ 'ਚ ਪਾ ਲਈ ਆ ਪਾਠਾ ਵਿੱਚ ਪਾਇਆ ਹੀ ਨਹੀਂ ਪਿਆਈ ਰਹਿ ਗਿਆ।
ਉਹ ਇਕੱਠਾ ਸੱਟਿਆ ਇਕੱਠਾ ਨਾ ਸੱਟਿਆ ਰਲਾਉਣਾ ਔਖਾ ਹੋ ਜੂ।
ਸੱਟਿਆ
ਇਕੱਠਾ ਨਾ। ਉਹਨੂੰ ਹਲਾਈ ਚਲੋ ਨਾਲ ਨਾਲ ਪਾਈ ਚਲੋ।
ਆ ਕਿਸੇ ਨੂੰ ਜੀ ਆ ਬੰਦਾ ਕਿਸੇ ਨੂੰ ਜੀਣ ਨਹੀਂ ਦਿੰਦਾ।
ਉਹ ਮੈਂ ਨਹੀਂ ਜਾਣ ਹੁੰਦਾ ਕੱਲਾ ਪਤਾ ਪਾ ਦਈਏ ਬੱਚੀ ਇਹਦੇ।
ਆ ਜਾਓ ਵਿੱਚ ਹੀ ਪਾ ਦਿਓ
ਕਰੋ ਨੇੜੇ ਕਰੋ। ਆ ਚੱਕੋ ਉੱਥੋਂ।
ਜਾਂ ਖੜ ਜਾਓ ਥੱਲੇ ਲਾ ਦੋ ਰੱਖ ਦੋ ਥ- ਹਜੇ ਮੜ ਜੇ ਹੋਰ ਹੋ ਜੇ ਲਾਲ
ਕਿਉਂ? ਹੋਰ ਕਿਵੇਂ ਲਾਰ ਹੋਊਗਾ ਗਰਮ ਕਰਕੇ ਭਾਂਡਾ?
ਗਰਮ ਕਰਕੇ ਹੋ ਜੂ ਐ ਫੜੀ ਰੱਖੋ ਉਹ ਵਾਲੀ ਲਾਲ ਆ ਤੇਰੇ ਚਿੱਟੇ
ਜਿਹਨਾਂ ਨੇ ਪੰਜੀਰੀ ਖਾਣੀ ਹੋਈ ਤੁਹਾਡੇ ਕੋਲ ਪਹੁੰਚ ਜਿਓ ਸਾਡੇ ਸਬਸਕ੍ਰਾਈਬਰ।
ਪਨੀਰੀ ਛੱਡੇਗੀ ਜਾਨੂੰ ਵੀ ਅਗਲੇ ਨੇ ਪਹੁੰਚਣਾ।
ਹੋਰ ਬਣਾ ਦਾਂਗੇ ਉਹਨਾਂ ਵਾਸਤੇ।
ਹਾਂ ਇਹ ਗੱਲ ਆ।
ਆਪਾਂ ਨੂੰ ਕਿਤੇ ਪੰਜੀਰੀ ਨਾਲੋਂ ਉਹਨਾਂ ਨੂੰ ਪੰਜੀਰੀ ਚੰਗੀ ਆ।
ਕਈ ਯੂਟਿਊਬਰ ਵੀਡੀਓ ਬਣਾਉਂਦੇ ਨੇ ਅਸੀਂ ਪੰਜੀਰੀ ਲਈ
ਤੇ ਪੰਜੀਰੀ ਖਾ ਜਿਓ।
ਖਾਣ ਦਾ ਮੂਡ ਬਣਾ ਕੇ ਆਇਓ ਹਨਾ। ਨਾਲ ਐ ਵਧੀਆ ਚਾਹ ਪੂਰੀ ਤੱਕ ਵਧੀਆ।
ਕੌਫੀ
ਕਾਫੀ ਬਣਾਵਾਂਗੇ ਹਾਂ।
ਕੌਫੀ ਨਾਲ ਖਵਾ ਦਾਂਗੇ ਜਿਵੇਂ ਅਗਲਾ ਕਹੂ ਉਵੇਂ ਹੀ ਖਵਾ ਦੇਣੀ ਆ।
ਪਿਆਰ ਨਾਲ ਸਾਂਭਿਓ ਭਾਈ ਅਗਲੇ ਨੂੰ।
ਪਿਆਰ ਨਾਲ ਤਾਂ ਫਿਰ ਕੁਝ ਨਹੀਂ ਹੋਣਾ ਪਿਆਰ ਨਾਲ ਹੀ ਖਾ ਹੋਊ ਕੱਲੀ। ਹੈਂ? ਬਹੁਤ ਹੋ ਗਿਆ ਲਾਲ ਹੁਣ ਤਾਂ।
ਕਹਿੰਦੇ ਸਿੱਖਾਂ ਦੇ ਘਰੋਂ ਜਿਹੜਾ ਕੋਈ ਆਇਆ ਗਿਆ ਆਵੇ ਉਹਦੀ ਪੂਰੀ ਸੇਵਾ ਕਰੋ ਰੱਜ ਕੇ ਜਾਵੇ ਆਪਣੇ ਘਰੋਂ ਇੱਕ ਲੱਗੀ ਆ ਇੱਕ
ਹੂੰ ਰੱਜ ਕੇ ਜਾਵੇ ਸਹੀ ਗੱਲ। ਇੱਕ ਇੱਕ ਕਾਜ ਪਾਉਂਗੇ?
ਮੈਂ ਬਣਾਵਾਂ ਇਹਦਾ
ਨੂੰ ਕੀ ਕਰਾਂਗੇ
ਕੁਝ ਪਾ ਲੈਣਾ ਚੌਲ ਚੂਲ ਹਨਾ?
ਤੂੰ ਬਾਅਦ ਚ ਬੋਲਿਓ ਵਾਈਡ ਐਂਗਲ ਤਾਂ ਕਰ ਲਾ
ਪਾ ਦੋ
ਆਪਣੇ ਤਾਂ ਮਿਰਚਾਂ ਦੀ ਤਿਆਰੀ ਆ ਬਸ ਹੁਣ ਚੱਕ ਲਈ ਹੋ ਗਿਆ ਸੇਮ ਉਹੀ ਰੰਗ।
ਉਹਦੇ ਫੋਨ ਤੇ।
ਹੂੰ ਹੂੰ ਹੂੰ
ਦੇਖ ਲਓ ਫਿਰ ਕਹਿ ਨਾ ਦਿਓ ਵੀ ਰੰਗ ਬਦਲ ਗਿਆ ਹੁਣ।
ਨਹੀਂ
ਚੁੱਲ੍ਹੇ ਤੇ ਮੰਮੀ ਨੇ ਦੁਬਾਰਾ ਰਖਾ ਦੁਬਾਰਾ ਕੜਾਹੀ ਮੰਮੀ ਨੇ ਚੁੱਲ੍ਹੇ ਤੇ
ਪਾ ਲਓ ਇਹਦੀ ਬਾਤ
ਹੇਠਾਂ ਰੱਖ ਲਓ
ਰਖਾ ਲਈ ਸੀ। ਇਹਨਾਂ ਮਿੱਟੀ ਲੱਗੀ ਹੋਈ ਥੱਲੇ।
ਉਹ ਕੁਝ ਨਹੀਂ ਲੱਗਦਾ ਚੁੱਪ ਕਰ
ਮੰਮੀ ਕਹਿੰਦੀ ਵੀ ਕੱਚੀ ਬੜੂ ਰੰਗ ਲਾਲ ਹੋ ਜੇ ਵੀ ਸਮਾਨ ਪਾਈ ਤਰ੍ਹਾਂ ਚਿੱਟਾ ਹੋ ਜਾਣਾ ਵਾ। ਥੋੜਾ ਜਿਹਾ ਸੇਕ ਹੋਰ ਲਵਾਇਆ ਫਿਰ ਹੁਣ।
ਛੇਤੀ ਲਾ ਲਓ ਮੱਚਣ ਲੱਗ ਗਈ ਉਹ।
ਲਾ ਦੋ ਥੱਲੇ
ਉਹ ਖੁਰਚਣਾ ਚਾਹੀਦਾ ਇਹ ਲਾਉਣ ਨੂੰ ਹਨਾ।
ਹੂੰ
ਪਰ ਮੈਂ ਖੁਰਚਣਾ ਲਾ ਕੇ ਲਿਆਂਦੇ ਜਿਹੜਾ ਉੱਤੇ ਪਿਆ ਦਾ ਪਰੌਂਠੇ ਦਾ ਲਾਉਣ ਵਾਲਾ।
ਇਹ ਅੰਮਾ।
ਚਲੋ
ਇੱਥੇ ਪਲਟਾ ਕਹਿੰਦੇ ਆ ਉਹਨੂੰ।
ਹੂੰ ਹੂੰ
ਆਪਾਂ ਕਹਿੰਦੇ ਖੁਰਚਣਾ।
ਉਹ ਵੀ ਪਲਟਾਉਨੇ ਆ
ਦੁਕਾਨ ਤੇ ਖੁਰਚਣਾ ਮੰਗਣ ਚਲੇ ਜਾਓ ਮਤਲਬ ਪਤਾ ਹੀ ਨਹੀਂ ਉਹ ਪਲਟਾ ਕਹਿੰਦੇ ਆ ਸਾਰੇ। ਵੀ ਪਲਟੀ ਮਾਰਨ ਵਾਲਾ।
ਬਹੁਤ ਵਧੀਆ ਚੀਜ਼ ਬਣ ਗਈ
ਹੈ? ਹੌਲੀ ਛੱਟੀ ਬੱਚੇ ਛੱਟੇ ਪੈਣਗੇ।
ਮਹਾਂਵੀਰ ਸਿੰਘ ਨੇ ਪੰਜੀਰੀ ਖਾਣੀ ਹੈ ਨਹੀਂ ਪਰ ਯੋਗਦਾਨ ਪੂਰਾ ਪਾ ਰਿਹਾ ਵਿੱਚ।
ਰਾਣੀ ਤਾਂ ਸਾਰੀ ਮੈਂ ਆ।
ਓਏ ਛੱਟੇ ਪੈਂਦੇ ਨੇ ਦੇਖ ਹੌਲੀ।
ਖਾਂਦਾ ਨਹੀਂ ਇਹਨੂੰ ਖਵਾਇਆ ਕਰੋ
ਹੈਂ?
ਜੈਲੀ ਬਣਾ ਕੇ ਖਵਾ ਦਿਓ
ਓਏ ਹੌਲੀ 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 ਐ ਨਾ ਛੱਟੇ ਕਦਮ ਉੱਤੇ।
ਇਹਨੂੰ ਜੈਲੀ ਬਣਾ ਕੇ ਖਵਾ ਦਿਓ
ਜੇਲੀ ਬਣਾਉਣਾ ਪੈਣਾ ਫਿਰ ਇਹਨੂੰ।
ਮੈਂ ਰੋਜ਼ ਰੋਜ਼ੀ ਤੇ ਗੁਲਾਬ।
ਉੱਡ ਗਿਆ ਬਹਿ ਗਿਆ ਆ ਕੇ। ਉੱਡਦਾ ਨਹੀਂ ਸੀ ਹੁਣ ਉੱਡਣ ਲੱਗ ਗਿਆ।
ਹਾਂਜੀ ਹੁਣ ਅਸੀਂ ਸਮਾਨ ਲੈਣ ਚੱਲੇ ਹਾਂ ਜਿਹੜਾ ਵਿੱਚ ਪੈਣਾ ਸੀ ਪੰਜੀਰੀ ਦੇ ਥੋੜਾ ਜਿਹਾ ਘਟ ਗਿਆ ਖਸ ਖਸ ਵਗੈਰਾ ਖਸ ਖਸ ਹੀ ਹੈ ਮੇਰੇ ਦੇਖਦਾ ਮੈਂ।
ਹੋਏ ਨਹੀਂ ਚਾਹ ਪੂਰੇ ਹੁੰਦੇ
ਦੇਖਿਓ ਪਰਚੀ ਕੱਢ ਕੇ ਹੈਗੀ ਆ?
ਹੈਂ?
ਪਰਚੀ ਦੇ
ਨਹੀਂ ਮੈਂ ਦੁਬਾਰਾ ਲਿਖ ਲਾਂਗੇ।
ਪਰਚੀ ਹੈਗੀ ਉਹਨਾਂ ਜੇਬ 'ਚ।
ਨਹੀਂ ਦੁਬਾਰਾ ਮੈਨੂੰ ਫੜਾਈ ਸੀ ਗੁਰਮੇਹਰ ਨੇ।
ਆਹੋ ਹੈਗੀ ਹੈਗੀ ਆ ਸੀ ਪਰਚੀ।
ਬਸ ਲੈ ਆਓ ਸਾਰਾ ਸਮਾਨ।
ਆ ਜਾਨਾ ਮੈਂ। ਚੱਲ ਚੱਲੀਏ ਮਾਂ ਵੀਰ ਆਪਾਂ।
ਚਲੋ।
ਉਹ ਪੈਨ ਪੁੱਛ ਲਿਓ ਆ ਪੱਖੇ ਤੇ ਕੈਂਕੜੇ ਦੀ ਦੁਕਾਨ ਤੇ ਜੇ ਹੋਏ।
ਕਿਹੜੇ ਸੀ ਉਹ ਪੈਨ ਪਤਾ ਨਹੀਂ?
ਤੁਹਾਨੂੰ ਫੋਟੋ ਭੇਜ ਦਿੰਦੀ ਆ ਮੈਂ।
ਕਿਹੜੇ ਪੈਨ ਚੱਲੇ? ਹਾਂ ਭੇਜੋ ਫੋਟੋ ਭੇਜੋ ਕਰਾਂ। ਮੀਂਹ ਪਈ ਜਾਂਦਾ ਮੌਸਮ ਬਹੁਤ ਸ਼ਾਨਦਾਰ ਹੋਇਆ ਜੀ ਬਾਰੇ। ਅਸੀਂ ਚੱਲੇ ਹਾਂ ਸਮਾਨ ਲੈਣ ਮੈਂ ਤੇ ਮਹਾਵੀਰ ਹੁਣ। ਇਹ ਟਿਊਸ਼ਨ ਹੈਗੀ ਆ 12 ਵਜੇ। ਗੁਰਮੇਹਰ ਦੀ 10:30 ਸ਼ੁਰੂ ਹੋ ਗਈ। ਉਹ ਚਲਾ ਗਿਆ। ਆਹ ਦੇਖੋ ਬਾਹਰ ਪੂਰਾ ਐਨ ਮੌਸਮ ਦਰਖਤਾਂ ਦਰੁਖਤਾਂ ਦੇ ਐਨ ਪੂਰੇ ਜਾਣੀ ਮੂੰਹ ਜੇ ਧੋਤੇ ਜਾਂਦੇ ਆ ਦਰਖਤਾਂ ਦੇ ਇੰਨਾ ਵਧੀਆ ਮੌਸਮ ਹੋ ਜਾਂਦਾ ਦੁਨੀਆ ਦੇਖੋ ਸੈਰਾਂ ਕਰਦੀ ਫਿਰਦੀ ਆ ਘੁੰਮਦੀ। ਲਓ ਜੀ ਆ ਗਏ ਦੁਕਾਨ ਤੇ ਲੈਣ ਸਮਾਨ ਅਸੀਂ। ਹਾਂਜੀ ਸੇਠ ਜੀ ਠੀਕ ਹੋ? ਵੀਰ ਹੀ ਆਏ ਹੈ ਹੈ ਪੰਜਾਬੀ ਨਹੀਂ ਪੜ੍ਹਨੀ ਆਉਂਦੀ?
पंजाबी नहीं पढ़ना आता है। हिंदी।
ਕਮਰ ਕਸ
ਕਿੰਨੀ?
ਉਹ ਸੇਠ ਸਾਹਿਬ ਦੱਸਣਗੇ ਧੂਪ ਬੱਤੀ ਕਰਕੇ। ਜਿੰਨਾ ਜਿੰਨਾ ਪੈਣਾ ਸਮਾਨ ਓਨਾ ਓਨਾ ਪਿੱਛੇ ਲਿਖ ਦਿਓ ਮੈਂ ਕਢਾ ਮੈਂ ਆਪ ਹੀ ਲਊਂਗਾ। ਹਾਂਜੀ ਦੋ ਕੁ ਆਈਟਮਾਂ ਬਾਹਰਲੀ ਦੁਕਾਨ ਤੋਂ ਮਿਲਣਗੀਆਂ ਸੇਠ ਕਹਿੰਦਾ ਕਿਉਂਕਿ ਅੰਦਰ ਵਾਲੀ ਦੁਕਾਨ ਤੇ ਰੱਖਦੇ ਨੇ ਉਹ ਬਾਹਰ ਵਧੀਆ ਤਕ- ਤਕਰੀਬਨ ਸਾਰਾ ਹੀ ਸਮਾਨ ਰੱਖਦੇ ਆ ਇਹ ਹਰ ਤਰ੍ਹਾਂ ਦਾ। ਤੇ ਉਹ ਦੁਕਾਨ ਖੁੱਲ੍ਹ ਵੀ ਛੇਤੀ ਜਾਂਦੀ ਹੈ ਕਹਿੰਦੇ 8:30 ਖੁੱਲ੍ਹ ਜਾਂਦੀ ਹੈ। ਤੇ ਹੁਣ ਜੇ ਅੱਗੇ ਤੋਂ ਕਾਹਲੀ ਹੋਇਆ ਕਰੂ ਕਿਸੇ ਸਮਾਨ ਦੀ ਉੱਥੇ ਜਾ ਕੇ ਲੈ ਆਇਆ ਕਰਾਂਗੇ ਫਿਰ। ਤੇ ਹੁਣ ਦੋ ਆਈਟਮਾਂ ਵਾਸਤੇ ਸਾਨੂੰ ਬਾਹਰ ਜਾਣਾ ਪੈਣਾ। ਆ ਵੀ ਦੇ ਦੇ ਜੀ ਸਾਨੂੰ। ਕੁੱਟਣਾ ਪੈਣਾ ਹੁਣ ਇਹ।
ਦੋ ਦਾ ਕੁੱਟੋ।
ਆ ਜਵਾਕਾਂ ਦੇ ਕੰਮ ਦੇਖ ਲਓ ਆਪਦਾ ਸਮਾਨ ਚੱਕਣ ਦਾ ਪੈ ਗਿਆ ਇਹਨਾਂ ਨੂੰ ਬਾਕੀ ਤੁਸੀਂ ਕਰ ਲਓ ਬਾਹਰ ਕਿੱਥੇ ਜਾਣਾਂਗੇ ਅੱਗ।
ਇਹਨੂੰ ਕਿਵੇਂ ਕੁੱਟੂਗੇ
ਹੁਣ ਕਿਹੜਾ ਲੋੜ ਅੱਗ ਦੀ ਆਪਾਂ ਨੂੰ? ਮਾੜੀ ਜਿਹੀ ਤਾਂ ਲੋੜ ਆ। ਹੈਂ? 2 ਕਿਲੋ ਘਿਓ ਦੀ ਕਹਿਤੀ ਸੀ ਉਹਨੇ ਮੈਨੂੰ ਆਪੀ ਪਤਾ।
ਆਹ ਕੀ ਆ?
ਪਤਾ ਨਹੀਂ ਕੀ ਆ ਦੇਖੋ ਇਹ।
ਕਮਰ ਦਾ ਸੂ
ਇਹ ਵੀ ਕੁੱਟਣ ਵਾਲੀ ਆ।
ਐਂ ਨਾ ਪੈਂਦੀ ਹੋਵੇ ਇਹ।
ਨਹੀਂ ਕੁੱਟ ਕੇ ਬਣਾ ਸਾਰਾ। ਜਿਵੇਂ ਆਪਣਾ 2 ਕਿਲੋ ਘਿਓ ਸੀ ਹਨਾ? ਇਹ 5 ਕਿਲੋ ਘਿਓ ਦਾ ਸਮਾਨ ਆਪਾਂ ਪਾਤਾ ਇਹਦੇ ਵਿੱਚ ਇੰਨਾ ਭਰ ਕੇ ਦੇਖ ਲਓ ਤੁਸਕ।
ਇਹ ਤਾਂ ਮੈਂ ਥੋੜੀ ਜਿਹੀ ਖਾਣੀ ਪਿਆ ਕਰੂੰ।
ਇਹ ਤਾਂ ਦਵਾਈ ਹੋਈ ਆ। ਚੀਜ਼ਾਂ ਹੀ ਨੇ ਇਹਦੇ ਵਿੱਚ ਤਾਂ।
ਹੂੰ।
ਸਮਾਨ 5 ਕਿਲੋ ਘਿਓ ਦਾ ਸਮਾਨ ਆਪਾਂ ਇਹ ਚ ਪਾਤਾ।
ਹੈਲੋ ਜੀ ਸਤਿ ਸ਼੍ਰੀ ਅਕਾਲ।
ਸਹੀ ਗੱਲ ਆ।
ਉਹਦੇ ਵਿੱਚ ਚਾਹੀਦਾ ਸੀ ਇੰਨਾ ਸਮਾਨ ਤਾਂ ਕੋਈ ਪਾਉਂਦਾ ਹੀ ਨਹੀਂ।
ਜੱਥੇ।
ਹੂੰ। ਇਹ ਮੈਂ ਥੋੜਾ ਥੋੜਾ ਖਾਇਆ ਕਰਾਂਗੇ ਅਸੀਂ ਅੱਧੀ ਅੱਧੀ ਕੌਲੀ ਵਾਧੂ ਆ।
ਇਹ ਤੁਹਾਡੀ
ਖੁਰਚਣਾ ਲਿਆ ਜਾ ਕੇ। ਵੱਡੇ ਵਾਲਾ ਲਈ ਜੇ ਹੋਇਆ।
ਹਜੇ ਨਹਾਉਣਾ ਧੋਣਾ ਕੀ ਹਾਲ ਘਰ ਦਾ ਕੋਈ ਕੰਮ ਨਹੀਂ ਕੀਤਾ ਜਿਸ ਨੇ।
ਕਿੱਡੇ ਕਿੱਡੇ ਕੰਮ ਹੋ ਗਏ ਆ ਰੋਟੀ ਖਾਧੀ ਗਈ।
ਇਹ ਆਲੂ ਵਾਲੇ ਪਰੌਂਠਿਆਂ ਦਾ ਢਾਣ ਤੇ ਇੱਕ ਪੰਜੀਰੀ ਦਾ ਢਾਣ ਤੇ ਭਾਈ।
ਹੈਂ ਹਾਂ ਬਸ ਹੁਣ ਘੰਟੇ ਕੁ ਨੂੰ ਰੋਟੀ ਲੋੜ ਪੈਣੀ ਆ, ਆਪਾਂ ਨੂੰ ਲੋੜ ਨਹੀਂ। ਪਰੌਂਠੇ ਚਾਰ ਹੀ ਖਾਧੇ ਆ।
ਮੈਨੂੰ ਕਰੇਲਾ ਖਾ ਕੇ ਦੇਖੇ ਨਹੀਂ ਮੇਰਾ।
ਚੱਲ ਕੋਈ ਨਹੀਂ ਨਹੀਂ ਲੱਗਦੀ
ਫਿਰ ਇਹਦੇ ਨਾਲ ਬੰਨ੍ਹਦੇ ਦੋ ਰੋਟੀਆਂ ਦੁਪਹਿਰੇ ਭੁੱਖ ਵੀ ਲੱਗੂਗੀ। ਰਾਹ 'ਚ ਖਾ ਲੈਣਗੇ।
ਉਹ ਸਹੀ ਗੱਲ ਆ ਉਹਦੇ ਹੁਣ ਖਾ ਜਾਂਦੀ ਕਰੇਲੇ ਨੂੰ।
ਲੱਗਦੀ ਨਹੀਂ ਭੁੱਖ ਅਸੀਂ ਇਹ ਤੇ ਕੜਾਈ
ਥੱਲੇ ਔਖਾ ਸੀ ਮਿਕਸ ਕਰਨਾ। ਇਹਦੇ ਨਾਲ ਕਰੋ ਤਾਂ ਤੁਸੀਂ ਖੁਰਚਣੇ ਜਿਹੇ ਨਾਲ।
ਇਹਦੇ ਨਾਲ ਕਰ ਦਿੰਦੇ ਆ।
ਖੁਰਚਣੇ ਨਾਲ ਵਧੀਆ ਮਿਕਸ ਹੋਊਗਾ ਇਹ।
ਅੱਛਾ ਹਾਂਜੀ ਇਹ ਆਪਾਂ ਸਮਾਨ ਲੇਟ ਆਇਆ ਦੁਕਾਨ ਨਹੀਂ ਸੀ ਖੁੱਲੀ। ਤਾਂ ਕਰਕੇ ਐ ਹੋ ਗਿਆ ਨਹੀਂ ਤਾਂ ਗਰਮ ਗਰਮ ਦੇ ਵਿੱਚ ਸਾਰਾ ਕੁਝ ਹੋ ਜਾਣਾ ਸੀ।
ਨਹੀਂ ਖੰਡ ਵੀ ਨਾਲ ਹੀ ਪਾ ਲੈਂਦੇ ਆ।
ਖੰਡ ਵੀ ਬਸ ਆਹ ਪਹਿਲਾਂ
ਉਹ ਦੁਬਾਰਾ ਫੇਰ ਮਿਕਸ ਕਰਨਾ ਪਊ ਇਹ।
ਫਿਰ ਹੁਣ ਆਹ ਪਹਿਲਾਂ ਅਜੇ ਰਹਿੰਦੀਆਂ ਨੇ ਨਾ।
ਇਹਦਾ ਸਮਾਨ ਇਹਦਾ ਸਮਾਨ ਸਮੂਨ
ਮੈਂ ਮਲਾ ਇਹਨੂੰ?
ਤੁਸੀਂ ਕਰੋ।
ਸਮਾਨ ਪਹਿਲਾਂ ਆਇਆ ਹੋਵੇ ਤਾਂ ਨਾਲ ਹੀ ਬੰਦਾ ਗਰਮ ਗਰਮ ਚ ਪੈ ਜਾਵੇ।
ਹੂੰ ਵਧੀਆ ਮਿਕਸ ਹੋ ਜਾਂਦਾ।
ਹੂੰ ਚਲ ਕੋਈ ਨਾ ਨਹੀਂ ਬਸ ਹੋ ਗਿਆ ਠੀਕ।
ਹੁਣ ਜੰਮ ਗਿਆ ਅੱਧਾ ਤਾਂ ਉਹੀ ਆਟਾ ਹੀ ਜੰਮਿਆ ਪਿਆ। ਉਦੋਂ ਕੁਝ ਮੀਂਹ ਮੂੰਹ ਆ ਗਿਆ ਇੱਕ ਦੁਕਾਨਾਂ ਨਹੀਂ ਖੁੱਲ੍ਹੀਆਂ ਸੀ ਇੰਨੀ ਸਾਰੇ।
ਹੂੰ।
ਪਰ ਉਹ ਕਹਿੰਦਾ ਬਾਹਰਲੀ ਦੁਕਾਨ 8:30 ਖੁੱਲ੍ਹ ਜਾਂਦੀ ਆ ਗਲਤੀ ਹੋ ਗਈ ਆਪਣੇ ਤੋਂ।
ਲੈ ਮੈਂ ਤੁਹਾਨੂੰ ਕਹੀ ਗਈ ਆ।
ਕਿਹੜਾ ਆਵਾਂਗੇ ਹੁਣ? ਦੁਪਹਿਰਾ ਤਾਂ ਹੋਇਆ ਪਹਿਲੇ ਮੈਂ ਲਾਉਣਾ ਇਹਨੂੰ ਉਰਾ ਕਰੋ।
ਜਾਊ।
ਹੱਥਾਂ ਨਾਲ ਮਲਦੇ ਨੇ ਕਿੰਨੀ ਗਰਮ ਹੈ
ਮੰਨ ਦੋ ਮੰਨ ਦੋ ਤੱਤੀ ਤਾਂ ਹੈ ਨਹੀਂ ਤੱਤੀ ਤਾਂ ਹੈ ਨਹੀਂ। ਉਰੇ ਨੂੰ ਲਿਆਓ ਮੈਂ ਵੀ ਪਾਵਾਂ ਖੰਡ।
ਹੈ
ਖੰਡ ਪਾਵਾਂ।
ਪਾ ਦੋ ਪਾ ਦੋ ਸਮਾਨ ਪਾ ਦੋ ਹੱਥਾਂ ਨਾਲ ਹੀ ਮਲ ਦਿੰਦੇ ਆ, ਇਹ ਤਾਂ ਮਲੀ ਨਹੀਂ ਹੋਣੀ ਇਹ ਨਹੀਂ। ਇਹ ਨਹੀਂ ਹੋਣਾ ਇਹ ਤਾਂ ਆਪਣੇ ਤੋਂ।
ਖਾਰ ਹੋ ਗਿਆ।
ਇਹ ਤਾਂ ਆਪਾਂ ਨੂੰ ਇੱਥੇ ਹੱਥਾਂ ਨਾਲ ਜਾਣਾ।
ਹੂੰ।
ਐ ਮਲ ਦਿੰਦੇ ਆ, ਮਿੰਟੋ ਮਿੰਟ ਮਿਕਸ ਹੋ ਜੂ ਸਾਰੀ ਚੀਜ਼। ਲੈ ਐ ਵਧੀਆ ਮਲ ਹੁੰਦੀ ਐ ਇਹ। ਵੀ ਘਿਓ ਵੀ ਪੂਰਾ ਪੈ ਗਿਆ ਤਾਂ ਮੈਨੂੰ ਲੱਗਦਾ ਸਮਾਨ ਘੱਟ ਆ। ਤੁਸੀਂ ਕਹਿੰਦੇ 5 ਕਿਲੋ ਦਾ ਪੈ ਗਿਆ।
ਸਮਾਨ ਘੱਟ ਕਿੱਥੋਂ ਆ ਸਮਾਨ ਤਾਂ
ਪਰ ਇੰਨਾ ਘਿਓ ਕਿਉਂ ਫਿਰਦਾ ਇਹ ਚ? ਕਿ ਨਹੀਂ ਹੁੰਦਾ? ਇੰਨਾ ਤਾਂ ਹੁੰਦਾ ਨਹੀਂ ਆਮ ਪੰਜੀਰੀਆਂ 'ਚ ਰੁੱਖੀਆਂ ਜਿਹੀਆਂ ਹੁੰਦੀਆਂ ਨੇ ਪੰਜੀਰੀਆਂ ਆਮ ਤਾਂ।
ਕਿਉਂ
ਇਹ ਤਾਂ ਘਿਓ ਹੀ ਬਹੁਤ ਆ। ਤੇ ਠੰਡਾ ਹੋ ਗਿਆ ਠੀਕ ਹੋ ਲੈ, ਇਹ ਤਾਂ ਦੇਖੋ ਤਾਂ ਜੀ ਲੈ ਇਹ ਜਿਹੜੀ ਪਿੰਨੀਆਂ ਵੱਟ ਲਓ ਮੈਂ ਕਹਿੰਦਾ ਉਹ ਸੌਖੀ ਆ ਖਾਣੀ।
ਹੋ ਜਾਣਾ ਸੀ ਆ ਖੰਡ ਪੈਣੀ ਆ ਜੇ। ਹੂੰ ਹੂੰ ਬਸ ਮਹਾਰਾਜ ਸੱਚਾ ਪਾਤਸ਼ਾਹ
ਚੀਨੀ ਪਾ ਕੇ ਵੀ ਘਟੂਗੀ ਥੋੜਾ ਜਿਹਾ ਇਹਦਾ ਉਹ। ਮੈਂ ਕੀ ਕਹਿਣਾ?
ਹੂੰ।
ਚੀਨੀ ਪਾ ਕੇ ਵੀ ਥੋੜਾ ਜਿਹਾ ਉਹ ਘਟ ਜੂਗਾ।
ਮਿੱਠਾ?
ਸੰਧਿਆਈ ਘਟ ਜੂਗੀ।
ਆਹੋ।
ਚੀਨੀ ਪਾਉਣੀ ਵੀ ਨਹੀਂ ਇਹ ਚ।
ਹੂੰ
ਖੰਡ ਆਹ ਜੋ ਵੀ ਪੂਰਾ ਖੰਡ।
ਖੰਡ ਖੰਡ ਪਾਉਣੀ ਹੈ।
ਹੂੰ।
ਕਈਆਂ ਨੇ ਚੀਨੀ ਪਾ ਕੇ ਹੁੰਦੀ ਆ ਹਨਾ ਮੋਟੀ ਮੋਟੀ ਜਿਹੀ ਫਿਰਦੀ ਹੁੰਦੀ ਹੈ ਜੀ।
ਉਹ ਦੂਜੀ ਹੁੰਦੀ ਸੀ ਅੱਗੇ।
ਕਿਹੜੀ?
ਜਿਹੜੀ ਉਹ ਸਕੂਲਾਂ ਸਕਾਲਾਂ 'ਚ ਦੇ ਦਿੰਦੇ ਸੀ ਮੋਟੀ ਖੰਡ ਤੇਲ ਜਿਹੀ ਦੀ ਬਣਾ ਕੇ ਜਵਾਕਾਂ ਨੂੰ।
ਸਸਤੀ ਜੀ ਸਸਤੀ ਜੀ?
ਹੂੰ।
ਆਟਾ ਜਿਹਾ ਬਣਾ ਕੇ?
ਆਹੋ ਆਟਾ ਜਿਹਾ ਬਣਾ ਕੇ ਦਿੰਦੇ ਹੁੰਦੇ ਸੀ ਸਕੂਲਾਂ 'ਚ
ਅੱਛਾ
ਜੇ ਬਣਾਓ ਤਾਂ ਵਧੀਆ ਬਣਾਓ ਆਟ ਕੱਲੇ ਆਟੇ ਦਾ ਕੀ ਖਾਣਾ?
ਸਹੀ ਗੱਲ ਆ। ਉਹ ਸਵਾਦ ਵੀ ਨੀ ਲੱਗਦਾ ਉਹ ਮੂੰਹ 'ਚ ਆਟਾ ਜਿਹਾ ਆਈ ਜਾਂਦਾ ਕੱਚਾ ਜਿਹਾ ਹਨਾ।
ਹੁਣ ਇਹ ਕਿਹੜਾ ਇਹਦਾ ਆਪਾਂ ਸਮਾਨ ਖਾਣਾ ਹੁੰਦਾ ਵਿੱਚ ਉਹ ਵੀ ਸਮਾਨ ਵਿੱਚ ਪਾ ਲਓ।
ਕਿਹੜਾ?
ਚੱਕ ਲਿਆ।
ਕੀ ਰਹਿ ਗਿਆ? ਲਿਆਓ ਲਿਆਓ ਪਾਓ ਕਰਾਂ ਫਿਰ ਵਾਰੀ ਵਾਰੀ ਥੋੜੀ ਹੁਣ ਮਲੀ ਜਾਵਾਂਗੇ
ਆ ਦੇਖੋ ਆਪਾਂ ਮਿਕਸ ਕਰ ਰਹੇ ਬੜੀ ਵਧੀਆ ਨਾਲ।
ਪਿੰਡ ਮੇਰਾ ਪਹਿਲਾਂ ਹਾਂ ਦਿੰਨੇ ਆ
ਦੋ ਕਿਲੋ ਹੋ ਗਈ ਇਹ ਵੱਧ ਤਾਂ ਨਹੀਂ ਹੋਣੀ
ਹਾਂਜੀ 2 ਕਿਲੋ ਹੀ ਪਾਉਣੀ ਆ। 2 ਕਿਲੋ ਆਟਾ ਸੀ ਨਾ ਘਿਓ।
ਭਾਂਡਾ ਸਹੀ ਨਹੀਂ ਹੈਗਾ ਮਿਕਸ ਕਰਨ ਵਾਲਾ ਉਹ ਟੱਬ ਧੋਣਾ ਸੀਗਾ ਵਧੀਆ ਰਹਿੰਦੇ ਲਓ ਜੀ ਪਨੀਰੀ ਤਿਆਰ ਆ।
ਬੋਤਲ ਭਰ ਦੇ ਬਸ
ਓਏ ਆਈ ਕੱਲ ਤੋਂ ਕੱਢ
ਖੁੱਲਾ ਬੱਠਲ ਬਣ ਗਿਆ। ਖਾਵਾਂਗੇ ਥੋੜੀ ਥੋੜੀ ਦਵਾਈ ਵਾਂਗੂ ਸਮਾਨ ਬਹੁਤ ਪੈ ਗਿਆ ਇਹ 'ਚ। ਤੇ ਆਹ ਭਰ ਯਾਰ ਇਹ ਭਰ ਕੇ ਠੀਕ ਰਹੂਗਾ? ਮਰਤਬਾਨ ਮੁਰਤਬਾਨ ਨਹੀਂ ਹੈਗਾ ਆਪਣੇ? ਪਲਾਸਟਿਕ ਠੀਕ ਰਹਿੰਦੀ ਹੈ ਇਹ ਖਰਾਬ ਤਾਂ ਨਹੀਂ ਹੁੰਦੀ?
ਜਦੋਂ ਵਰਤਮਾਨ ਲੈਣ ਨੂੰ ਕਹਿੰਦਾ ਕਹਿੰਦੇ ਨੂੰ ਕੀ ਕਰਨਾ?
ਕੌਣ ਕਹੇ ਤੂੰ ਮੇਰੇ ਤੇ ਥੱਲੇ ਰਹੀ ਤਾਂ ਨਹੀਂ ਹੋਣੀ ਹੈਗੀ?
ਸਾਰੇ ਨਹੀਂ ਸਾਰੇ
ਚਲੋ
ਸਹੀ ਪਾਊਗੀ ਸਰਦਾਰ ਨਹੀਂ ਪਾਊ ਸਰਦਾਰ ਜੀ।
ਹਲੋ
ਪਾਓ।
ਮੈਡਮ ਜੀ ਪਾ ਦਿਓ।
ਮੈਂ ਪਾਵਾਂ।
ਕੌਲਾ ਲੈ ਲਓ ਭਾਂਡਾ।
ਵਲ ਪਲੇਟ ਲਿਆ ਪਲੇਟ ਛੋਟੀ।
ਉਹ ਕੜਛੀ
ਖਾਈ ਮੰਮੀ। ਸਾਰੀ ਪੰਜੀਰੀ ਦੇਖੋ ਜੀ ਮਿਕਸ ਕਰ ਲਈ ਸਾਰੀ ਬਣ ਗਈ ਪੰਜੀਰੀ ਡੱਬੇ 'ਚ ਪਾ ਲਈ। ਆ ਪਾਠਾ ਵਿੱਚ ਪਾਇਆ ਹੀ ਨਹੀਂ ਪਿਆ ਹੀ ਰਹਿ ਗਿਆ।
ਹੁਣ ਮਿਕਸ ਕਿਵੇਂ ਹੋਊ ਇਹ?
ਇਹ ਸਾਈਡ ਤੇ ਹੀ।
ਹੋ ਜੂ।
ਥੋੜਾ ਥੋੜਾ ਹਲਾਈ ਚੱਲੋ, ਵਿੱਚ ਪਾਈ ਚੱਲੋ, ਇਕੱਠਾ ਨਾ ਸੁੱਟਿਓ। ਉਹ ਇਕੱਠਾ ਨਾ ਸੁੱਟਿਓ, ਇਕੱਠਾ ਨਾ ਸੁੱਟਿਓ, ਰਲਾਉਣਾ ਔਖਾ ਹੋ ਜੂ।
ਸੱਟਿਆ ਨੀ ਕਰਦਾ ਰੌਲਾ ਪਾਇਆ ਸੱਟਿਆ
ਇਕੱਠਾ ਨਾ ਉਹਨੂੰ ਹਲਾ
ਕਿਸੇ ਨੂੰ ਜੀ ਆਹ ਬੰਦਾ ਕਿਸੇ ਨੂੰ ਜੀਣ ਨਹੀਂ ਦਿੰਦਾ।
ਉਹ ਮੈਂ ਨਹੀਂ ਜਾਣ ਹੁੰਦਾ ਕੱਲਾ।
ਆ ਜਾਓ
ਪਤਾ ਕੀ ਆ, ਮੈਨੂੰ ਪਤਾ ਕੰਮ ਦਾ ਕੰਮ ਕਿਵੇਂ ਹੁੰਦਾ।
ਆ ਜਾਓ ਕਰੋ ਕੀ ਕਰਨਾ।
ਰੌਲਾ ਨਹੀਂ ਚੱਕ ਜਾ ਸਾਰੀ।
ਤੇਰੇ ਡੋਲ ਦੇ ਜਵਾਕਾਂ ਨਾੜਾ ਬੁੜੀਆਂ ਦਾ ਜ਼ੋਰ ਮਰਾਉਣ ਲੱਗ ਗਏ ਤੁਸੀਂ ਕਹਾ ਹੋ ਗਿਆ ਨਾ ਕੰਮ
ਓਏ
ਜਾ ਯਾਰ।
ਮੈਂ ਤਾਂ ਪਹਿਲਾਂ ਕਹੀ ਜਾਂਦਾ ਬੁੜੀਆਂ ਦਾ ਜ਼ੋਰ ਮਰਾ- ਬਸ
ਬਲਜਿੰਦਰ ਨੇ ਕਹਿਣਾ ਉੱਲੀ ਲੱਗ ਗਈ ਜੇ ਥੱਲੇ ਰਹਿ ਗਈ ਮਾਰ ਕੇ ਹਿਲਾ ਕਿਹੜਾ ਉੱਲੀ।
ਹੂੰ।
ਨਹੀਂ ਸਾਰੀ ਮਿਕਸ ਕਰਕੇ ਵਿੱਚ ਪਾਤੀ ਤੇ ਪਾਠਾ ਬਾਹਰ ਹੀ ਛੱਡਤਾ।
ਉੱਲੀ ਲੱਗ ਗਈ ਇਹਨੂੰ ਤਾਂ
ਇਹ ਨਵੇਂ ਤਰ੍ਹਾਂ ਦੇ ਬਿਜੀ ਬਣ ਗਏ। ਹੁਣ ਮੈਂ ਦੱਸੋ ਕੀ ਕਰਾਂ?
ਅਸੀਂ ਕੀ ਕਰੀਏ ਹੁਣ ਸਾਡਾ ਚੇਤਾ ਭਾਈ ਆ
ਸਾਡਾ ਤਾਂ ਬੁਰਾ ਹਾਲ ਹੋਇਆ ਵੈਸੇ ਲਾ ਲਾ ਹੁਣ ਬੈਠੇ ਬੰਦਿਆਂ ਨੂੰ ਪਤਾ ਹੁੰਦਾ ਵੀ ਕੰਮ ਕਿਵੇਂ ਹੁੰਦਾ ਹੁੰਦਾ। ਬਹਿ ਕੇ ਕੰਮ ਵੀ ਨਹੀਂ ਕਰਾਇਆ ਹੋਇਆ ਤੇਥੋਂ
ਆ
ਅਸਲ ਤਾਂ ਨਹੀਂ ਸੀ ਉਹ ਹੱਥ ਦੀ ਮਾਰੀ ਜਾਂਦੀ ਬੈਠੀ।
ਹਾਂ।
ਇਹ ਸਵਾਦ ਹੀ ਨਹੀਂ ਹੈਗਾ ਸਾਰਾ ਤਕੜੀਆਂ ਚੀਜ਼ਾਂ ਦਾ ਸਵਾਦ ਹੈ ਜੀ।
ਅੱਗੇ ਚਾਹੇ ਡੋਲੀ
ਲੋਹਾ ਹੀ ਬਣ ਗਈ ਲੋਹਾ ਪੂਰਾ ਤੁਹਾਡੇ ਕਹਿਣੇ ਕੋ।
ਮੈਂ ਕਿਹਾ ਲੋਹਾ ਲੋਹਾ।
ਸਹੀ ਗੱਲ ਹੈ, ਜਿੰਦੇ ਲਾ ਦੂ ਸਰੀਰ ਨੂੰ
ਹਜੇ ਤਾਂ ਆਹ ਲੋਹਾ ਨਹੀਂ ਪਾਇਆ, ਹੋ ਲੋਹਾ ਰਹਿ ਗਿਆ।
ਹੂੰ।
ਉਹ ਕੀ ਸੀ?
ਉਹ ਰਗੜਨੀ ਇੱਕ ਨੇ।
ਉਹ ਲੋਹ ਪਾਠਾ ਲੋਹ ਦੇ ਜਿਹੀਆਂ ਚੀਜ਼ਾਂ ਲੋਹਾ ਬਣਾਉਂਦੀਆਂ ਸਰੀਰ 'ਚ। ਜੱਚਾਂ ਨੂੰ ਪੰਜੀਰੀ ਮਿਲਦੀ ਹੈ ਜੀ ਅਗਲਾ ਸਾਰਾ ਸਮਾਨ ਪਾ ਕੇ ਦਵਾਈ ਸਮਝਦਾ ਅਗਲਾ ਕਹਿੰਦਾ ਖਾਇਓ ਨਾ ਜੱਚਾਂ ਦੀ ਪੰਜੀਰੀ।
ਹੂੰ ਹੂੰ।